ਨਾ, ਮੇਰਾ ਤਾਂ ਇੱਕ ਵਾਰੀ ਕਰ।
ਸਾਧੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੋ। ਮਹਾਰਾਜ ਕਹਿੰਦੇ, ਮੇਰੀ ਬਾਂਦੀ ਭਗਤ ਛਡਾਵੈ, ਬਾਂਦੀ ਭਗਤ ਨਾ ਛੂਟੈ। ਸਾਧੂ ਦੀ ਬੰਦੀ ਨਹੀਂ।
ਛੁੱਟਦੀ। ਪਰ ਮਹਾਰਾਜ ਕਹਿੰਦੇ ਮੇਰੇ ਕੀਤੇ ਨੂੰ ਸਾਧੂ ਆਖਣਾ, ਪਰ ਸਾਧੂ ਬਿਨਾਂ ਜੀਵਨ ਦੀ ਸ਼ੁੱਧੀ ਹੈ। ਮਹਾਰਾਜ ਕਹਿੰਦੇ ਪਰਮਾਣੂ ਪ੍ਰਿਯੰ ਅਤਸ ਹੈ ਦੀਪ ਲੋ ਸੇ ਖੰਡਨ ਦਾ ਛੇ ਨੈਣ ਭਾਰੇ ਨਾਨਕ ਬਿਨਾਂ ਸਾਧੂ ਨਾ ਸਿੱਧੇ ਸਿੱਧੇ ਨਹੀਂ ਸਾਧੂ ਬਿਨਾਂ। ਪਰਮਾਣੂ ਕੀ ਹੁੰਦਾ ਹੈ? ਸਾਧ ਸੰਗਤ ਜੀ, ਜਿਵੇਂ ਪੁਰਾਣੇ ਆਪਣੇ ਮਕਾਨ ਹੁੰਦੇ ਸੀ ਨਾ, ਧਿਆਨ ਦੇਣਾ, ਉਹਨਾਂ ਦੇ ਰੋਸ਼ਨਦਾਨ, ਉਹਨਾਂ ਦੇ ਵਿੱਚ ਦੀ ਅੰਦਰ ਜਦੋਂ ਧੁੱਪ ਪੈਂਦੀ ਨਾ ਤੇ ਬਰੀਕ ਬਰੀਕ ਤਿਣਕੇ ਜੇ ਆਪਾਂ ਨੂੰ ਉਹਦੇ ਵਿੱਚ ਉੜਦੇ ਹੋਏ ਦਿਸਦੇ ਆ, ਬਰੀਕ ਬਰੀਕ, ਉਹਨੂੰ ਕਹਿੰਦੇ ਆ ਤਰਸੇਣੂ।
ਮੈਂ ਵੀ ਖੂਨ ਦਾਨ ਕਰਨ ਆਇਆ।
ਤੇ ਤਰਸੇਣੂ ਦਾ ਛੇਵਾਂ ਹਿੱਸਾ ਪਰਮਾਣੂ। ਅਣੂ ਪਰਮਾਣੂ ਤੋਂ ਅੱਜ ਸਾਇੰਸ ਵੀ ਸਿੱਧ ਕਰਦੀ ਹੈ। ਕਈ ਬੰਦੇ ਸਾਇੰਸ ਦੇ ਘਾਟ ਕਹਿੰਦੇ ਆ, ਆਹ ਹੱਥ ਐ ਕਰਤਾ, ਐ ਹੋ ਜੂ। ਉਹ ਮਰੇ ਕਹਿੰਦੇ ਸੱਜਣਾ ਤੇਰੇ ਕਰਕੇ ਨਹੀਂ ਕੁਝ ਬਦਲਣ ਵਾਲਾ। ਹੁਣ ਕੀ ਹੋਣਾ, ਦੁਨੀਆ ਲੈ ਹੋ ਜੂ, ਐ ਹੋ ਜੂ, ਫਲਾਣਾ। ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ? ਜਾਂ ਕਰਤਾ ਸਿਰਠੇ ਤੋਂ ਭੱਜ ਆਪੇ ਜਾਣੈ ਸੋਈ, ਉਹ ਜਾਣਦਾ ਮਾਲਕ ਦੁਨੀਆ ਦਾ। ਮਹਾਰਾਜ ਕਹਿੰਦੇ ਸੱਜਣਾ ਤੇਰੇ ਹੱਥ ਤੋਂ ਬਾਹਰ ਦੀ ਖੇਡ ਹੈ। ਤਰਸੇਣੂ ਹੈ, ਉਹਨਾਂ ਦਾ ਛੇਵਾਂ ਹਿੱਸਾ ਪਰਮਾਣੂ, ਅਣੂ ਪਰਮਾਣੂ ਨਿਊਕਲੀਅਸ ਮਿਲ ਕੇ ਇੱਕ ਬੈਂਗ ਹੋਇਆ। ਸਾਇੰਸ ਕਹਿੰਦੀ ਹੈ ਵੱਡਾ ਧਮਾਕਾ, ਆ ਦੁਨੀਆ ਹੋਂਦ ਚ ਆਈ। ਪਰ ਮਹਾਰਾਜ ਫੇਰ ਹੋਰ ਅੱਗੇ ਜਾਂਦੇ ਹੈ। ਮਹਾਰਾਜ ਕਹਿੰਦੇ ਬਾਣੀ ਹੈ ਸੰਪਰਦਾਈ ਅਰਥ। ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਹੈੱਡ ਗ੍ਰੰਥੀ ਮਸਤੂਆਣਾ ਸਾਹਿਬ ਇਹ ਬੈਠੇ ਹਨ, ਪਤਾ ਹੈ ਵਿਦਿਆ ਕੀ ਹੁੰਦੀ ਹੈ। ਸੰਪਰਦਾਈ ਅਰਥ ਕੀ ਹੈ? ਆਪੇ ਆਪ ਨਿਰੰਜਨ ਸੋਏ ਨਹੀਂ ਹੋਣਾ ਜਾਂਦਾ।
ਉਹ ਕਿੱਧਰ ਗਈਆਂ ਫਿਰ?
ਕਿਉਂ ਖੜਾ ਬਾਹਰ ਕੋਈ ਸੰਤਰੀ, ਅੰਦਰ ਜੱਜ ਦੀ ਕਚਹਿਰੀ ਲੱਗੀ ਹੈ, ਪਰ ਜੱਜ ਅੰਦਰ ਹੁਕਮ ਸੁਣਾਉਂਦਾ ਹੈ। ਜੇ ਬਾਹਰ ਖੜਾ ਸੰਤਰੀ ਕਹਿ ਦੇ, ਬਾਬਾ ਹਰਪ੍ਰੀਤ ਸਿੰਘ ਉੱਪਰ ਆ ਜਾਓ, ਬਾਬਾ ਨੂਪ ਸਿੰਘ, ਬਾਬਾ ਬਲਰਾਜ ਸਿੰਘ ਉੱਪਰ ਸਟੇਜ ਤੇ ਆ ਜਾਓ, ਤਾਂ ਜੱਜ ਦੀ ਕਚਹਿਰੀ ਲੱਗੀ ਹੋਵੇ ਤੇ ਸੰਤਰੀ ਵਾਜਾਂ ਮਾਰਨ ਵਾਲਾ ਕਹਿ ਦੇ ਤੂੰ ਬਰੀ ਹੈ ਬੰਦੇ ਨੂੰ, ਸੰਤਰੀ ਦਾ ਕੀਤਾ ਬਰੀ ਹੋਊਗਾ ਕਿ ਜੱਜ ਦਾ ਕੀਤਾ ਬਰੀ ਹੋਊਗਾ? ਮਹਾਰਾਜ ਕਹਿੰਦੇ ਸੱਜਣਾ ਉਹ ਫਕੀਰ ਕਾਫ ਰੇ ਜੇ ਉਹ ਫਕੀਰ ਘਟਾਕਾਸ਼ ਮਟਾਕਾਸ਼ ਚਿਤਾਕਾਸ਼ ਮਹਾ ਆਕਾਸ਼ ਅਧਿਆਤਮ ਪ੍ਰਕਾਸ਼। ਇਹ ਉਹ ਸਾਧੂਆਂ ਦੀ ਮੰਡਲੀ, ਉਹ ਸਾਧੂਆਂ ਦਾ ਆਨੰਦ। ਮਹਾਰਾਜ ਕਹਿੰਦੇ ਉਹ ਹੀ ਜਾਣਦੇ ਆ ਜਿਹੜੇ ਉਹ ਉਸ ਮੰਡਲ ਵਿੱਚ ਸੁਰਤ ਮੰਡਲ ਵਿੱਚ ਪਹੁੰਚਦੇ ਆ। ਤਿੱਥੈ ਊਂਘ ਨਾ ਭੁੱਖ ਹੈ, ਮਨ ਚੜਿਆ ਦਸਵੈ ਆਕਾਸ਼। ਐਸੇ ਸਾਧੂਆਂ ਦਾ ਆਨੰਦ। ਸਾਧ ਸੰਗਤ ਜੀ, ਧਿਆਨ ਦੇਣਾ, ਤਰਸੇਣੂ ਛੇਵਾਂ ਹਿੱਸਾ ਤੇ ਉਹਨੂੰ ਪਰਮਾਣੂ ਕਹਿੰਦੇ ਆ। ਸਾਇੰਸ ਕਹਿੰਦੀ ਅਣੂ ਪਰਮਾਣੂ ਮਿਲ ਕੇ ਦੁਨੀਆ ਬਣੀ। ਪਰ ਇੱਥੇ ਸਵਾਲ ਪੈਦਾ ਹੋ ਗਿਆ। ਸਵਾਲ ਕੀ ਪੈਦਾ ਹੋਇਆ? ਕਹਿੰਦੇ ਸੱਜਣੋ ਇਉਂ ਦੱਸੋ ਵੀ ਅਣੂ ਪਰਮਾਣੂ ਫਿਰ ਕਿੱਥੋਂ ਬਣੇ? ਸਾਇੰਸ ਦੀ ਇੱਥੋਂ ਤੱਕ ਗਈ ਨਾ ਉਹਨਾਂ ਦੀ ਸੋਚ, ਬੜੇ ਬੜੇ ਸਾਇੰਟਿਸਟ ਵੀ ਅਣੂ ਪਰਮਾਣੂ, ਪਰ ਜਿਹੜਾ ਅਣੂ ਪਰਮਾਣੂ ਬਣਦਾ ਹੈ ਉਹ ਸ਼ਕਤੀ ਇੱਕ ਰਸ ਬ੍ਰਹਿਮੰਡ ਵਿੱਚ ਵਰਤ ਰਹੀ ਹੈ। ਉਹ ਤੋਂ ਅੱਜ ਖੋਜ ਕਰਦੇ ਆ ਨਾ, ਗੁਰੂ ਕੀ ਬਾਣੀ ਦਸਮ ਪੜ੍ਹੀਏ। ਮਹਾਰਾਜ ਕਹਿੰਦੇ ਜ਼ਮੀਂ ਜ਼ਮਾਨ ਕੇ ਦੇਖੇ ਨਸਸ ਏਕ ਜੋਤ ਹੈ, ਨਾ ਬਾੜ ਹੈ ਨਾ ਘਾਟ ਹੈ ਨਾ ਬਾੜ ਘਾਟ ਹੋਤ ਹੈ। ਮਹਾਰਾਜ ਕਹਿੰਦੇ ਉਹ ਸੱਜਣਾ, ਉਹ ਉਹ ਰੱਬ ਦੀਆਂ ਗੱਲਾਂ ਨੂੰ ਟਾਲਣ ਵਾਲਿਆ ਸੱਜਣਾ, ਦਸ ਰੱਬ ਦੇ ਬਰਾਬਰ ਪਹੁੰਚੇਗਾ ਕਿਤੇ ਤੋਂ? ਉਹਦੀਆਂ ਮਹਾਰਾਜ ਕਹਿੰਦੇ ਉਹਨਾਂ ਨਾਲ ਕਾਹਦਾ ਸ਼ਰੀਕ ਹੈ ਜਿਹੜੇ ਰੱਬ ਦੇ ਇਉਂ ਗੋਦ 'ਚ ਬੈਠੇ ਹੋਏ ਹੈ। ਤੇ ਅਣੂ ਪਰਮਾਣੂ ਮਹਾਰਾਜ ਕਹਿੰਦੇ ਸੱਜਣਾ, ਜੇ ਤੂੰ ਪਰਮਾਣੂ ਬਰੀਕ ਕਣਿਕਾ ਬਣ ਕੇ, ਪਰਮਾਣੂ ਪਰਯੰਤ ਆਕਾਸ਼ ਹੈ, ਆਕਾਸ਼ਾਂ ਦਾ ਜਾ ਕੇ ਚੱਕਰ ਕੱਟ ਗਿਆ। ਦੀਪ ਸਬਦ ਦੀਪ ਹੈ। ਹੁਣ ਵਿਚਾਰੇ ਜਿਨ੍ਹਾਂ ਨੂੰ ਪਤਾ ਨਹੀਂ, ਤਾਂ ਜੀ ਉਹ ਹਿੰਦੂ ਮਤ ਦੀ ਗੱਲ ਹੋ ਗਈ, ਇੱਥੇ ਹੀ ਉਲਝ ਗਏ। ਮਹਾਰਾਜ ਕਹਿੰਦੇ ਸਪਤ ਦੀਪ ਸਪਤ ਸਾਗਰਾ, ਨਵ ਖੰਡ ਚਾਰ ਵੇਦ, ਦਸ ਅਸ਼ਟ ਪੁਰਾਣਾ, ਹਰ ਸਭਨਾ ਵਿੱਚ ਤੂੰ ਵਰਤਦਾ, ਹਰ ਸਭਨਾ ਭਾਣਾ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾਮ ਵਿਚਾਰੈ। ਕੈਸੇ ਮਹਾਰਾਜ ਦੇ ਜੀਵਨ ਦਾ ਆਨੰਦ ਹੈ। ਕਹਿਣ ਲੱਗੇ ਸਾਧ ਸੰਗਤ ਜੀ, ਪਰਮਾਣੂ ਬਣ ਕੇ ਤੂੰ ਸੱਤ ਦੀਪਾਂ 'ਚ ਖੜ ਜੋਤੀ ਪ੍ਰਕਾਸ਼ ਕਿਆ ਸੰਸਾਰ। ਬੜਾ ਵੱਡਾ ਖੁਲਾਸਾ ਹੈ ਵੇਦਾਂਤ ਸ਼ਾਸਤਰ ਦਾ, ਤਾਂ ਧਿਆਨ ਦੇਣਾ। ਕਹਿੰਦੇ ਸਪਤ ਦੀਪ ਸਪਤ ਸਾਗਰਾ, ਇਹ ਸਾਰੇ ਬਚਨ ਕਹੇ। ਨੌ ਖੰਡ ਧਰਤੀ ਦੇ ਹੈ, ਉਹਦਾ ਚੱਕਰ ਕੱਟੇ, ਆਕਾਸ਼ਾਂ ਬ੍ਰਹਮੰਡਾਂ ਖੰਡਾਂ 'ਚ ਪਹੁੰਚ ਜਾਵੇ ਸੱਜਣਾ, ਬਿਨਾਂ ਸਾਧੂ ਨਾ ਸਿੱਧੇ ਅਤੇ ਕਿਸੇ ਸੰਤ ਦੇ ਜੀਵਨ ਬਿਨਾਂ ਨਹੀਂ ਤਰਿਆ ਜਾਣਾ ਦੁਨੀਆ ਤੋਂ। ਉਹ ਫਕੀਰ ਜਿਨ੍ਹਾਂ ਦੇ ਰੱਬ ਵੀ ਕੀ ਕਹਿੰਦਾ ਹੈ, ਕਹਿਣ ਲੱਗੇ ਉਹ ਕਿਤੇ ਸਾਧੂ ਦੀ ਸੰਗਤ ਨਾ ਚਲੇ ਜਾਏ। ਜੈ ਪਰਮੇਸ਼ਰ ਦਾ ਸਾਧੂ ਬੈਠਾ ਹੈ, ਜਹ ਕੀਰਤਨ ਤੇਰਾ ਸਾਧੂ ਗਾਵੇ, ਤੈਨੂੰ ਮੇਰਾ ਮਨ ਲਾਗੈ। ਜਹ ਗੁਰੂ ਮਹਾਰਾਜ ਕਹਿੰਦੇ ਕੀਰਤਨ ਗੋਬਿੰਦ ਭਜਨ ਨਾਨਕ ਮੀਤ। ਕੈਸੇ ਬਚਨ ਕਿਹਾ ਨਾਨਕ? ਨਾਨਕ ਨੇ ਬਚਨ ਕਿਹਾ। ਮਹਾਰਾਜ ਕਹਿੰਦੇ ਭਾਈ ਉਹ ਸਾਧੂ ਬੈਠੇ ਹੈ, ਉਹਨਾਂ ਦਾ ਜਿੱਥੇ ਕੀਰਤਨ ਚੱਲ ਰਿਹਾ, ਸਾਧੂ ਦਾ ਪ੍ਰਤਾਪ ਹੈ ਜਿੱਥੇ, ਤੋ ਸਾਧ ਸੰਗਤ ਜੀ ਉੱਥੇ ਪਹੁੰਚਣਾ। ਜਹ ਕੀਰਤਨ ਤੇਰਾ ਸਾਧੂ ਗਾਵੇ, ਜਿੱਥੇ ਸਾਧੂ ਕੀਰਤਨ ਗਾ ਰਿਹਾ, ਉਹਨਾਂ ਦਾ ਅਵਸਥਾ ਕੀ ਬਣ ਜਾਂਦੀ?
ਮਹਾਰਾਜ ਕਹਿੰਦੇ ਉਹ ਉੱਥੇ ਪਹੁੰਚਦਾ ਨਹੀਂ ਹੈ ਜਿਹੜਾ ਕੋਈ ਆਮ ਪੁਰਸ਼ ਹੈ, ਪਰ ਜਿਹੜਾ ਸਤਸੰਗੀ ਹੈ ਉਹਦੀ ਤਾਂ ਰੱਬ ਵੀ ਸੇਵਾ ਕਰਦਾ ਹੈ। ਤੋ ਆਓ ਆਪਣੇ ਪੰਥ ਦੇ ਮਹਾਨ ਜਿਹੜੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਬਤੌਰ ਜਥੇਦਾਰ ਦੀਆਂ ਸੇਵਾਵਾਂ ਨਿਭਾ ਰਹੇ ਪਹਿਲੇ ਮਸਤੂਆਣਾ ਸਾਹਿਬ ਸੰਪਰਦਾ ਦੇ ਸ਼੍ਰੀਮਾਨ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਸੰਤ ਬਾਬਾ ਟੇਕ ਸਿੰਘ ਜੀ ਧਨੌਲਾ ਸਾਹਿਬ ਪਹੁੰਚੇ। ਆਪਾਂ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਇੱਕ ਜੈਕਾਰਾ ਵੀ ਛੱਡੋ ਸਿੰਘ। ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰੂ ਨੂੰ ਸਮਰਪਿਤ ਕੀਤਾ ਹੋਇਆ। ਤਾਂ ਮੈਂ ਹੁਣ ਸਮਾਂ ਆਪਣਾ ਹੋ ਗਿਆ। ਇਹ ਮਹਾਂਪੁਰਖਾਂ ਦੀ ਰਹਿਮਤ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ ਵਾਲੇ ਗੁਰੂ ਮਹਾਰਾਜ ਦੇ ਸੇਵਕ ਸਾਧੂ ਜਾਣੀ ਹੈ। ਸੰਤ ਰਾਮ ਕੇ ਲਾਡਲੇ, ਸੰਤ ਰਾਮ ਕੇ ਪੂਤ, ਜੇ ਸੰਤ ਨਾ ਆਉਂਦੇ ਜਗਤ ਮੈਂ ਤਾਂ ਰਾਮ ਵੀ ਆਸੀ ਆਉਂਦੇ। ਮਹਾਰਾਜ ਦਾ ਕੈਸਾ ਬਚਨ, ਪਰ ਇਹ ਕੋਈ ਨਿੰਦਿਆ ਕਰੇ, ਚੁਗਲੀ ਕਰੇ, ਈਰਖਾ ਕਰੇ, ਗੁਰੂ ਗ੍ਰੰਥ ਸਾਹਿਬ ਦੀ ਭਾਵੇਂ ਬੇਅਦਬੀ ਕਰੇ, ਇਹ ਪੰਥ ਦੀਆਂ ਨੀਆਂ ਕਲਗੀਧਰ ਪਾਤਸ਼ਾਹ ਨੇ ਇਉਂ ਮਜ਼ਬੂਤ ਧਰੀਆਂ, ਇਹਦੀਆਂ ਜੜ੍ਹਾਂ ਨੂੰ ਪੁੱਤਰਾਂ ਦੀਆਂ ਰਗਾਂ ਦਾ ਖੂਨ ਪਾਇਆ ਹੋਇਆ। ਇਹ ਮਹਾਰਾਜ ਦਾ ਸੁਨਹਿਰੀ ਝੰਡਾ ਕਿਤੇ ਨੀਵਾਂ ਹੋਣ ਵਾਲਾ, ਕਿੰਨੀਆਂ ਕੰਟਰੀਆਂ ਸਭ ਦੇ ਝੰਡੇ ਨੀਵੇਂ ਹੁੰਦੇ ਐ, ਪਰ ਕਲਗੀਧਰ ਪਾਤਸ਼ਾਹ ਦਾ ਇਹ ਝੰਡਾ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਗੱਜ ਕੇ ਪੜਿਓ ਆਖਰੀ ਬਚਨ। ਤੂੰ ਤਾਂ ਝੂਲਦਾ ਰਹੀ ਜੋ ਬੇਚਾਰੇ, ਪੰਥ ਦੇ ਸੁਨਹਿਰੀ ਝੰਡੇ ਦਾ, ਝੂਲਦਾ ਰਹੀ ਜੋ ਬੇਚਾਰੇ, ਪੰਥ ਦੇ ਸੁਨਹਿਰੀ ਝੰਡੇ ਦਾ।
ਭਗਤ ਸਿੰਘ ਵਰਗੇ ਗੈਰਾਂ ਦੇ ਰਖਵਾਲੇ ਬਣ ਕੇ ਫਾਂਸੀ ਦੇ ਫੰਦਿਆਂ ਨੂੰ ਚੁੰਮਿਆ। ਅੱਜ ਗੁੰਮਰਾਹ ਹੋਈ ਸਾਡੀ ਜਵਾਨੀ ਨਸ਼ੇ ਖਾ ਕੇ ਰੂੜੀਆਂ ਤੇ ਰੁਲਦੀ ਫਿਰਦੀ ਹੈ। ਗੁਰੂ ਰਹਿਮਤ ਕਰੇ, ਅਸੀਂ ਉਹ ਮਾਰਸ਼ਲ ਕੌਮ ਹੈ ਕਲਗੀਧਰ ਪਾਤਸ਼ਾਹ ਦੀ, ਜਿਨ੍ਹਾਂ ਨੇ ਸਾਧ ਸੰਗਤ ਇਨਕਲਾਬ ਪੈਦਾ ਕੀਤਾ ਹੈ। ਮਹਾਰਾਜ ਸੁਮੱਤ ਬਖਸ਼ੇ, ਰਹਿਮਤ ਕਰੇ, ਸਾਡੇ ਉਹ ਨੌਜਵਾਨ ਵੀਰਾਂ ਨੂੰ ਫਿਰ ਉਹਨਾਂ ਦਾ ਮੁੜ ਵਸੇਵਾ ਹੋਵੇ, ਸਿੱਖ ਪੰਥ ਦੇ ਵਿੱਚ ਸ਼ਾਮਲ ਹੋਣ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਗੁਰੂ ਕਿਰਪਾ ਕਰੇ, ਹੋਈਆਂ ਭੁੱਲਾਂ ਖਿਮਾ ਕਰਨੀਆਂ। ਸੰਤ ਮਹਾਰਾਜ ਦੇ ਪਾਵਨ ਸਥਾਨ ਤੋਂ ਆ ਕੇ ਆਪ ਸੰਗਤਾਂ ਦੇ ਚਰਨ ਝਾੜੇ। ਬੜੇ ਸਤਿਕਾਰਯੋਗ ਸਾਧੂ ਬੈਠੇ ਹੈ। ਮੈਂ ਹੁਣ ਕਲਿਆਂ ਦੇ ਨਾਮ ਲਏ ਬੜਾ ਸਮਾਂ ਲੱਗਣਾ। ਸੇ ਸੈਕਟਰੀ ਸਾਹਿਬ ਬੜੇ, ਸਕੱਤਰ ਸਾਹਿਬ ਬੜੇ ਸਿਆਣੇ ਹੈ, ਸੁਲਝੇ ਹੈ ਔਰ ਗੁਰੂ ਮਹਾਰਾਜ ਦੀ ਰਹਿਮਤ ਆ ਉਹਨਾਂ ਦੇ, ਉਹ ਸਾਰਾ ਨਾਮ ਦੱਸ ਰਿਹਾ, ਆਪਾਂ ਉਹਨਾਂ ਤੋਂ ਸਰਵਣ ਕਰੀਏ। ਪਰ ਬਹੁਤ ਵੱਡੀ ਖੁਸ਼ੀ ਹੈ ਵੀ ਅੱਜ ਜਿੰਨੇ ਸਿੰਘ ਬੈਠੇ ਹੈ ਵੀ ਸੰਪਰਦਾ ਮਸਤੂਆਣਾ ਸਾਹਿਬ ਦੇ ਫਲਾਵਰ ਹੈ ਬਗੀਚੀ ਦੇ। ਤੋ ਹੋਈਆਂ ਭੁੱਲਾਂ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅਤੀ ਸਨਮਾਨਯੋਗ ਸੰਤ ਬਾਬਾ ਅਵਤਾਰ ਸਿੰਘ ਜੀ, ਜੋ ਲੰਬੇ ਸਮੇਂ ਤੋਂ ਬੁੰਗਾ ਮਸਤੂਆਣਾ ਸਾਹਿਬ ਸੰਤ ਮਹਾਰਾਜ ਦੀ ਕਿਰਪਾ ਨਾਲ ਪੰਥ ਦੀ ਸੇਵਾ ਕਰਦੇ ਨੇ। ਸਟੇਜ ਤੇ ਬਿਰਾਜਮਾਨ ਸ਼੍ਰੀਮਾਨ ਸਿੰਘ ਸਾਹਿਬ ਸੰਤ ਬਾਬਾ ਟੇਕ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਪ੍ਰਧਾਨ ਤੇ ਗੁਰੂ ਸੰਪਰਦਾਇ ਮਸਤੂਆਣਾ ਸਾਹਿਬ, ਔਰ ਸੰਤ ਬਾਬਾ ਸਤਿਕਾਰਯੋਗ ਸੰਤ ਬਾਬਾ ਤੇਜਾ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਤੇ ਸੰਤ ਮਹਾਰਾਜ ਦੀ ਅਥਾਹ ਕਿਰਪਾ ਹੈ। ਜਿੰਨੇ ਵੀ ਸਿੰਘ ਕੀਰਤਨੀਏ ਨੇ, ਸਾਰਿਆਂ ਦੇ ਉਸਤਾਦ ਨੇ। ਅੱਜ ਨਾਲ ਵੀ ਉਹਨਾਂ ਦੇ ਬਹੁਤ ਸਾਰੇ ਵਿਕਰਮ ਆਏ ਨੇ, ਵਿੱਦਿਆ ਦੇ ਭੰਡਾਰ ਨੇ। ਅਸੀਂ ਇਹੀ ਬੇਨਤੀ ਸੰਤ ਮਹਾਰਾਜ ਅੱਗੇ ਕਰਦੇ ਹਾਂ, ਸੰਤ ਬਾਬਾ ਤੇਜਾ ਸਿੰਘ ਜੀ ਮਹਾਂਪੁਰਖਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਪਾਤਸ਼ਾਹ ਜੀ ਬਖਸ਼ਣ। ਅੰਮ੍ਰਿਤ ਵੇਲੇ ਜਦੋਂ ਭੋਗ ਪਏ ਸਨ, ਉਦੋਂ ਬੁੰਗਾ ਮਸਤੂਆਣਾ ਸਾਹਿਬ ਦੇ ਮੁਖੀ ਸੰਤ ਬਾਬਾ ਕਾਕਾ ਸਿੰਘ ਜੀ ਹਾਜ਼ਰੀ ਭਰ ਕੇ ਗਏ ਨੇ। ਤੇ ਸਟੇਜ ਤੇ ਬਹੁਤ ਸਾਰੇ ਸਤਿਕਾਰ ਬਿਰਾਜਮਾਨ ਨੇ, ਬਾਬਾ ਗੁਰਮੀਤ ਸਿੰਘ ਜੀ ਤਰੋਕੇ ਵਾਲਾ, ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਔਰ ਸਤਿਕਾਰਯੋਗ ਬਾਬਾ ਆਤਮਾ ਸਿੰਘ ਜੀ ਮਿੱਡੂ ਖੇੜਾ, ਬਾਬਾ ਸੰਤ ਬਾਬਾ ਬਲਰਾਜ ਸਿੰਘ ਜੀ ਨਾਨਕਸਰ ਵਾਲੇ, ਸੰਤ ਬਾਬਾ ਹਰਪ੍ਰੀਤ ਸਿੰਘ ਜੀ ਪੁੱਚੋ ਸਾਹਿਬ ਔਰ ਸੰਤ ਬਾਬਾ ਅਨੂਪ ਸਿੰਘ ਜੀ ਨਿਰਮਲੇ ਸੰਪਰਦਾਇ ਮਹਾਂਪੁਰਖ, ਔਰ ਬਹੁਤ ਸਾਰੇ ਸਤਿਕਾਰਯੋਗ ਚੇਅਰਮੈਨ ਮਾਰਕੀਟ ਕਮੇਟੀ ਮੌੜ ਬਲਵਿੰਦਰ ਸਿੰਘ ਜੀ ਵੱਲੋਂ, ਉਹਨਾਂ ਦਾ ਵੀ ਸੰਤ ਬਾਬਾ ਹਰਦੀਪ ਸਿੰਘ ਜੀ ਰੰਮੀ ਔਰ ਸੰਤ ਬਾਬਾ ਨਰਾਇਣ ਸਿੰਘ ਜੀ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ। ਬਾਬਾ ਗੁਰਪ੍ਰੀਤ ਸਿੰਘ ਜੀ ਮੌੜ ਖੁਰਦ, ਬਾਬਾ ਗੁਰਤੇਜ ਸਿੰਘ ਜੀ ਗ੍ਰੰਥੀ ਸ਼ੇਖਪੁਰਾ, ਬਾਬਾ ਚੰਦ ਸਿੰਘ ਜੀ ਬੁੰਗਾ ਮਸਤੂਆਣਾ ਸਾਹਿਬ, ਬਾਬਾ ਜਸਵੀਰ ਸਿੰਘ ਜੀ ਹੈੱਡ ਗ੍ਰੰਥੀ ਬੁਰਜ ਸੇਵਾ, ਸਾਰੇ ਆਏ ਹੋਏ ਸਤਿਗੁਰਖਾਂ ਦਾ ਪਾਵਨ ਸਥਾਨ ਵੱਲੋਂ ਬਹੁਤ ਬਹੁਤ ਧੰਨਵਾਦ। ਬੇਨਤੀ ਹੈ, ਸਿੰਘ ਸਾਹਿਬ ਚੰਦ ਮਿੰਟਾਂ ਵਾਸਤੇ ਸੰਗਤ ਦੇ ਦਰਸ਼ਨ ਕਰਨਗੇ। ਉਸ ਤੋਂ ਬਾਅਦ ਸੰਤ ਬਾਬਾ ਮਲਕੀਤ ਸਿੰਘ ਜੀ ਬੁੰਗਾ ਮਸਤੂਆਣਾ ਸਾਹਿਬ, ਸੰਤ ਮਹਾਰਾਜ ਜੀ ਦੇ ਘਰ ਦੇ ਮਹਾਨ ਕੀਰਤਨੀ, ਉਹਨਾਂ ਹਾਜ਼ਰੀ ਭਰਨੀ ਹੈ। ਬੇਨਤੀ ਕਰਾਂ ਅਤੀ ਸਨਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਪ੍ਰਧਾਨ ਬੇਗਮ ਸੰਪਰਦਾਇ ਬੁੰਗਾ ਮਸਤੂਆਣਾ ਸਾਹਿਬ ਔਰ ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਪ ਜੀ ਦੀ ਖਿਦਮਤ ਦੇ ਵਿੱਚ ਸੰਗਤ ਦੇ ਕੁਝ ਮਿੰਟਾਂ ਵਾਸਤੇ ਦਰਸ਼ਨ ਕਰਨਗੇ। ਗੱਜ ਕੇ ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇ ਨਾਲ ਖਾਨੇ ਪਿੰਡ ਦੀ ਸੰਗਤ ਸਰਦਾਰ ਸਾਧ ਸੰਗਤ ਜੀ ਇਹ ਜਗ੍ਹਾ ਤੇ ਆਏ। ਇੱਥੇ ਗੁਰਦੁਆਰਾ ਨਹੀਂ ਸੀ ਤੋਂ ਨੱਬੇ ਸਾਲ ਪਹਿਲਾਂ ਸੰਤ ਬਾਬਾ ਆਤਰ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਆ ਕੇ ਇਹ ਜਗ੍ਹਾ ਤੇ ਇੱਥੇ ਕਿਹਾ ਵੀ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਉਹਨਾਂ ਦੇ ਚਰਨ ਪਏ ਭਾਈ, ਆਹ ਕਿਹੜਾ ਦਰਬਾਰ ਸਾਹਿਬ ਬਣਿਆਗਾ, ਇੱਥੇ ਕਿਹਾ ਇਹ ਜਗ੍ਹਾ ਨੂੰ ਪੱਟੋ। ਕਦੋਂ ਜਗ੍ਹਾ ਪੱਟੀ ਤੇ ਇੱਥੋਂ ਥੜਾ ਨਿਕਲੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਪਾਂ ਮਨਾ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਗਰ ਕੀਰਤਨ ਆਉਣਾ ਆਪੇ ਇੱਥੇ ਆਓ ਹਜ਼ੂਰ ਸਾਹਿਬ ਤੋਂ ਹੁਣ ਤਾਂ ਸ੍ਰੀ ਦਮਦਮਾ ਸਾਹਿਬ, ਉਹ ਤੁਹਾਨੂੰ ਅਸੀਂ ਤਰੀਕ ਵੀ ਦੱਸ ਦਿਆਂਗੇ ਕਿ ਕਿਹੜੀ ਤਰੀਕ ਤੇ ਆਊਗਾ। ਤੇ ਮੇਰੀ ਬੇਨਤੀ ਆ ਸਾਰਿਆਂ ਨੂੰ ਭਾਈ ਵੱਧ ਚੜ੍ਹ ਕੇ ਤੁਸੀਂ ਸਾਰਿਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਆ ਕੇ ਕਿਹੜਾ ਹਜ਼ੂਰ ਸਾਹਿਬ ਤੋਂ ਨਗਰ ਕੀਰਤਨ ਇੱਥੇ ਆਊਗਾ, ਤੁਸੀਂ ਸਾਰੀਆਂ ਮਾਈਆਂ ਬੀਬੀਆਂ ਵੀਰ ਬਜ਼ੁਰਗਾਂ ਨੇ ਆ ਕੇ ਦਰਸ਼ਨ ਕਰਨੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੇ ਸ਼ਹੀਦੀ ਨਾ ਦਿੰਦੇ ਅੱਜ ਹਿੰਦੁਸਤਾਨ ਨਹੀਂ ਹੋਣਾ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਧਰਮ ਬਚਾਉਣ ਖਾਤਰ ਆਪਣਾ ਬਲੀਦਾਨ ਦਿੱਤਾ ਤੇ ਉਹਨਾਂ ਦਾ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਆ। ਤੇ ਤੁਸੀਂ ਸਾਰੇ ਸੰਗਤ ਨੇ ਭਾਈ ਵੱਧ ਚੜ੍ਹ ਕੇ ਆਉਣਾ। ਤੇ ਦੂਜਾ ਭਾਈ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹ ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਮੈਥੋਂ ਪਹਿਲਾਂ ਰਾਗੀ ਜੀ ਦੱਸ ਕੇ ਗਏ ਨੇ ਵੀ ਅੱਜ ਤੋਂ ਚਾਲੀ ਸਾਲ ਪਹਿਲਾਂ ਇੱਕ ਇਹੋ ਜਿਹੇ ਹਾਲਾਤ ਬਣੇ ਸੀ, ਨੌਜਵਾਨਾਂ ਨੂੰ ਫੜ ਫੜ ਕੇ ਸ਼ਹੀਦ ਕੀਤਾ। ਉਹ ਜਦੋਂ ਦਮਦਮਾ ਸਾਹਿਬ ਕਰਫਿਊ ਲੱਗ ਗਿਆ ਨਾ, ਤੇ ਬਾਬਾ ਤੇਜਾ ਸਿੰਘ ਜੀ ਵੀ ਬੈਠੇ ਆ, ਸਾਰੇ ਬੈਠੇ ਆ, ਕਹਿੰਦੇ ਸਾਨੂੰ ਕਹਿੰਦੇ ਕਰਫਿਊ ਲੱਗ ਗਿਆ, ਕੀ ਬਿਮਾਰੀ ਹੁੰਦੀ ਆ ਕਰਫਿਊ, ਕੋਈ ਜਾਣਦੇ ਨਹੀਂ ਸੀ ਕੀ ਕਰਫਿਊ ਆ। ਤੇ ਰਾਤ ਨੂੰ ਉਹਨਾਂ ਨੇ ਫੌਜ ਵਾਲਿਆਂ ਨੇ ਬੰਬ ਛੱਡ ਦਿੱਤਾ ਤੇ ਦਿਨ ਚੜਾਤਾ, ਤੇ ਬਾਰਾਂ ਵਜੇ ਬੋਲਤਾ ਵੀ ਬੁੰਗਾ ਮਸਤੂਆਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਸਾਰੇ ਬਾਹਾਂ ਖੜੀਆਂ ਕਰਕੇ ਆ ਜਾਓ। ਸਾਰਿਆਂ ਨੂੰ ਸਾਧ ਸੰਗਤ ਬਾਹਰ ਕੱਢਿਆ ਤੇ ਪੰਦਰਾਂ ਦਿਨ ਧੁੱਪੇ ਬਹਾ ਕੇ ਰੱਖਿਆ। ਕਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਕੀਤੇ ਸੀਗੇ, ਉਸ ਟਾਈਮ ਤੇ ਆਪਣੇ ਦਮਦਮਾ ਸਾਹਿਬ ਤਖਤ ਸਾਹਿਬ ਤੇ ਵੀ ਐਡਾ ਵੱਡਾ ਧਾਵਾ ਬੋਲਿਆ ਸੀਗਾ, ਸਾਰਾ ਕੁਝ ਫੌਜਾਂ ਲੁੱਟ ਲਈਆਂ ਸੀਗੀਆਂ। ਇਸ ਕਰਕੇ ਉਹ ਇੱਕ ਤਾਂ ਉਹ ਚਾਲੀ ਸਾਲ ਤੋਂ ਪਹਿਲਾਂ ਤੇ ਇੱਕ ਹੁਣ ਭਾਈ, ਉਦੋਂ ਕੌਮ ਬਚ ਗਈ। ਹੁਣ ਕੀ ਹੋ ਗਿਆ? ਹੁਣ ਇਹ ਨਸ਼ਾ ਕਮੇਟੀ ਵੱਲੋਂ ਦੋ ਕਰੋੜ ਕਿਹੜੇ ਮੁਲਾਜ਼ਮ ਉਹਨਾਂ ਨੇ ਵੀ ਦਿੱਤਾ। ਸ਼੍ਰੋਮਣੀ ਕਮੇਟੀ ਨੇ ਤਾਂ ਬਹੁਤ ਖਜ਼ਾਨੇ ਖੋਲ੍ਹਤੇ ਤੇ ਕਿੰਨੀਆਂ ਸਰਾਵਾਂ ਨਾਲ ਗੁਰੂ ਘਰਾਂ ਦੇ ਲੰਗਰ ਨਾਲ ਉਹ ਉੱਥੇ ਜਾ ਕੇ ਹੜ੍ਹ ਪੀੜਤਾਂ ਨੂੰ ਵੰਡ ਰਹੇ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਉਹ ਭਾਈ ਜਿਹੜੀਆਂ ਬੀਬੀਆਂ ਮਾਈਆਂ ਬੈਠੀਆਂ ਨਾ, ਉਹਨਾਂ ਦਾ ਸਾਰਾ ਕੁਝ ਰੁੜ ਗਿਆ, ਨਾ ਮੰਜਾ ਨਾ ਬਿਸਤਰਾ ਨਾ ਪਸ਼ੂ ਡੰਗਰ ਭੇਡਾਂ ਬੱਕਰੀਆਂ ਸਭ ਕੁਝ ਮਰ ਗਿਆ, ਪਾਣੀ ਹੂੰਝ ਕੇ ਲੈ ਗਿਆ, ਪਾਕਿਸਤਾਨ ਵਾਲੇ ਪਾਸੇ ਲੰਘ ਗਿਆ ਪਾਣੀ, ਬਾਰਾਂ ਬਾਰਾਂ ਫੁੱਟ ਪਾਣੀ ਚੱਲ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪੋ ਆਪਣੇ ਨਗਰਾਂ 'ਚ ਉਗਰਾਹੀ ਕਰੋ, ਪੈਸੇ ਇਕੱਠੇ ਕਰੋ। ਜਦੋਂ ਹੁਣ ਪਾਣੀ ਸੁੱਕ ਗਿਆ ਉਸ ਤੋਂ ਬਾਅਦ ਆਪ ਜਾਓ, ਉਹਨਾਂ ਦੀ ਉਹ ਸੇਵਾ ਕਰੋ ਜਿਹੜੀ ਉਹਨਾਂ ਨੂੰ ਚਾਹੀਦੀ ਹੋਈ। ਪਸ਼ੂ ਡੰਗਰ ਜਿਹੜੇ ਬਚ ਗਏ ਉਹਨਾਂ ਨੂੰ ਹਰੇ ਚਾਰੇ ਦੀ ਲੋੜ ਆ, ਪ੍ਰਸ਼ਾਦੇ ਪਾਣੀ ਦੀ ਲੋੜ ਆ, ਤੇ ਉਹਨਾਂ ਦੇ ਘਰ ਢਹਿ ਗਏ ਘਰ ਪਾਉਣ ਦੀ ਵੀ ਲੋੜ ਆ। ਆਪਾਂ ਇੱਕ ਇੱਕ ਨਗਰ ਜੇ ਆਪਾਂ ਗਰੀਬਾਂ ਦੇ ਇੱਕ ਇੱਕ ਦੋ ਦੋ ਮਕਾਨ ਬਣਾ ਲਾਂਗੇ, ਮਕਾਨ ਕੀ ਬਣਾਉਣਾ, ਦੋ ਦੋ ਕਮਰੇ ਪਾ ਦਈਏ, ਉਹਨਾਂ ਨੂੰ ਬੈਠਣ ਜੋਗਰੀ ਜਗ੍ਹਾ ਦੇ ਦਈਏ। ਬੀਬੀਆਂ ਮਾਈਆਂ ਬੈਠੀਆਂ ਨਾ, ਉਹਨਾਂ ਦੇ ਤਨ ਤੇ ਕੱਪੜੇ ਨੇ ਜਿਹੜੇ ਭਾਈ ਉਹੀ ਰਹਿ ਗਏ, ਹੋਰ ਸਾਰੇ ਕੱਪੜੇ ਵੀ ਗਏ। ਉਹ ਮਾਈਆਂ ਵਿਚਾਰੀਆਂ ਰੋਂਦੀਆਂ ਝੱਲੀਆਂ ਨਹੀਂ ਜਾ ਰਹੀਆਂ। ਉਹ ਕਦੋਂ ਬਾਹਰ ਨਿਕਲਦੀਆਂ, ਉਹੀ ਕੱਪੜੇ ਧੋ ਲੈਂਦੀਆਂ, ਉਹੀ ਦੁਬਾਰੇ ਪਾ ਲੈਂਦੀਆਂ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੰਬਲ ਵੀ ਇਕੱਠੇ ਕਰੋ ਤੇ ਲੀੜੇ ਕੱਪੜੇ ਵੀ ਉਹਨਾਂ ਮਾਈਆਂ ਨੂੰ, ਬੱਚਿਆਂ ਨੂੰ ਉਹ ਦੇ ਕੇ ਆਓ ਭਾਈ। ਆਪਣੀ ਸਿੱਖ ਕੌਮ ਆ ਕਿਹੜੀ, ਆਪਾਂ ਤਾਂ ਬਾਹਰਲੇ ਕਦੋਂ ਬਾਹਰ ਦੇਸ਼ 'ਚ ਜਾਂਦੇ ਆ, ਉੱਥੇ ਜਾ ਕੇ ਵੰਡਦੇ ਆ, ਇਹ ਤਾਂ ਆਪਣੇ ਆ ਗਿਆ। ਅਸੀਂ ਬੁੰਗਾ ਮਸਤੂਆਣਾ ਬਾਬਾ ਕਾਕਾ ਸਿੰਘ, ਅਸੀਂ ਸਾਰਿਆਂ ਨੇ ਇੱਥੋਂ ਵੀ ਰਸਦ ਭੇਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਕੱਲ੍ਹ ਵੀ ਅਸੀਂ ਗੱਡੀਆਂ ਲੈ ਕੇ ਗਏ ਆ, ਜਿੰਨੀ ਰਸਦ ਇਕੱਠੀ ਹੋਈ ਉਹ ਵੀ ਵੰਡ ਕੇ ਆਏ ਆ। ਤੇ ਹੁਣ ਮੈਂ ਸੰਗਤਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਉਹਨਾਂ ਦੀ ਭਾਈ ਜੀਰੀ ਤਾਂ ਗਈ, ਕਣਕ ਬੀਜੀ ਨਹੀਂ ਜਾਣੀ, ਤੇ ਠੇਕਾ ਕਿੰਨਾ? ਇੱਕ ਲੱਖ ਰੁਪਇਆ ਕਿੱਲੇ ਦਾ, ਤੇ ਕਿਹੜਾ ਬੀਜ ਬੀਜਿਆ ਗਿਆ ਉਹ ਮੁੜ ਕੇ ਆਉਣਾ ਨਹੀਂਗਾ। ਬਹੁਤ ਮਗਰੋਂ ਪਤਾ ਲੱਗੂ ਕਦੋਂ ਹਾਲਾਤ ਠੀਕ ਹੋ ਗਏ ਵੀ ਕਿੰਨੇ ਉਹਦੇ ਬੀਬੀਆਂ ਚੜ੍ਹਾਈ ਕਰ ਗਈਆਂ, ਕਿੰਨੇ ਬੱਚੇ ਚੜ੍ਹਾਈ ਕਰਕੇ, ਪਸ਼ੂ ਡੰਗਰ ਤਾਂ ਉਹਨਾਂ ਦਾ ਰਹੇ ਹੀ ਕੋਈ ਨਹੀਂਗਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ 'ਚ ਲੱਗ ਕੇ ਭਾਈ ਵੱਧ ਤੋਂ ਵੱਧ ਆਪਾਂ ਹੜ੍ਹ ਮਾਰੇ ਇਲਾਕਿਆਂ 'ਚ ਮਦਦ ਕਰੀਏ। ਤੇ ਕਿਹੜੇ ਉਹ ਗਰੀਬ ਨੇ ਉਹਨਾਂ ਦੇ ਪਿੰਡਾਂ ਵਾਲੇ ਆਪਾਂ ਹੁਣ ਤਲਵੰਡੀ ਸਾਬੋ 'ਚ ਅੱਜ ਮੈਨੂੰ ਪੰਚਾਇਤ ਮਿਲੀ ਸੀ, ਐਮਸੀ ਮਿਲੇ ਸੀ ਆ ਕੇ, ਉਹਨਾਂ ਨੇ ਦਸ ਲੱਖ ਰੁਪਈਆ ਇਕੱਠਾ ਕਰ ਲਿਆ। ਐ ਪਿੰਡਾਂ ਵਾਲਿਆਂ ਨੂੰ ਬੇਨਤੀ ਆ, ਆਪੋ ਆਪਣੇ ਪਿੰਡ ਪਾਰਟੀਆਂ ਤੋਂ ਉੱਪਰ ਉੱਠ ਕੇ ਕਰੋ ਇਕੱਠੇ, ਸਾਰੇ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਕੇ ਜੇ ਆਪਾਂ ਇੱਕ ਪਿੰਡ 'ਚ ਇੱਕ ਪਿੰਡ ਵਾਲੇ ਦੋ ਦੋ ਚਾਰ ਚਾਰ ਕਮਰੇ ਬਣਾ ਕੇ ਉਹਨਾਂ ਨੂੰ ਰਹਿਣ ਨੂੰ ਜਗ੍ਹਾ ਦੇ ਦਈਏ, ਪ੍ਰਸਾਦਾ ਪਾਣੀ ਦੇ ਦਈਏ, ਤੇ ਕਿਹੜੇ ਪਸ਼ੂ ਡੰਗਰ ਬਚ ਗਏ ਉਹਨਾਂ ਨੂੰ ਭਾਈ ਮੱਕੀ ਦਾ ਅਚਾਰ ਦੇ ਦਈਏ, ਤੂੜੀ ਦੇ ਦਈਏ, ਤਾਂ ਫੇਰ ਆਪਣਾ ਆਪਣੀ ਕੌਮ ਬਹੁਤ ਵੱਡੀ ਸੇਵਾ ਹੋਊਗੀ। ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨਾ, ਮੈਂ ਸਭ ਦਾ ਧੰਨਵਾਦ ਕਰਦਾ। ਦੂਜਾ ਮਹਾਂਪੁਰਸ਼ ਵੀ ਬੈਠੇ ਆ, ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੇ ਇੱਕ ਮਹੀਨੇ ਦੀ ਤਨਖਾਹ ਦੋ ਕਰੋੜ ਦੇਤੀ ਨਾ, ਆਪਾਂ ਗੁਰਦੁਆਰਾ ਸਾਹਿਬ ਵਾਲੇ ਕਿੰਨੇ ਹੈਗੇ ਆ, ਇਧਰੋਂ ਬਾਹਰ ਦੇ ਕਿਹੜੇ ਸਿੰਘ ਨੇ ਉਹਨਾਂ ਦੇ ਕਿਹੜੇ ਗੁਰੂ ਘਰਾਂ ਦੀਆਂ ਗੋਲਕਾਂ ਨੇ ਇੱਕ ਇੱਕ ਮਹੀਨੇ ਦੀਆਂ ਉਹ ਹੜ੍ਹ ਪੀੜਤਾਂ ਖਾਤਰ ਕੱਢਤੀਆਂ, ਆਪਾਂ ਵੀ ਕੱਢੀਏ।
ਇੱਕ ਇੱਕ ਗੋਲਕ ਮਹੀਨੇ ਦੀ ਕਿੰਨੀ ਵੀ ਬਣਦੀ ਆ, ਲੱਖ ਬਣਦਾ, ਦੋ ਲੱਖ ਬਣਦਾ, ਆਪਾਂ ਲਾਈਏ ਉਹਨਾਂ ਦੇ ਭਾਈ, ਉਹਨਾਂ ਦਾ ਵਸੇਬਾ ਕਰੀਏ। ਉਹ ਆਪਣੇ ਭਾਈ ਨਾ, ਇਹ ਪਤਾ ਨਹੀਂ ਕਦੋਂ ਕਿਸੇ ਤੇ ਕੀ ਪੈ ਜੇ। ਇਸ ਕਰਕੇ ਜਿੰਨੀਆਂ ਵੀ ਤੁਹਾਡੀਆਂ ਸੰਗਤਾਂ ਸਾਰੀਆਂ ਆਈਆਂ, ਮੈਂ ਧੰਨਵਾਦ ਕਰਦਾ। ਬਾਬਾ ਕੇਸਰ ਸਿੰਘ ਜੀ ਜਿਹੜੇ ਮਹਾਂਪੁਰਸ਼ ਜਿਨ੍ਹਾਂ ਨੇ ਇੱਥੇ ਬਹੁਤ ਵੱਡੀ ਸੇਵਾ ਕੀਤੀ ਆ, ਬਾਬਾ ਅੰਗਰੇਜ਼ ਸਿੰਘ ਜੀ, ਬਾਬਾ ਛੋਟਾ ਸਿੰਘ ਜੀ, ਜਿਨ੍ਹਾਂ ਦੀ ਆਪਾਂ ਸਾਰੇ ਯਾਦ ਮਨਾ ਰਹੇ ਹਾਂ, ਤਾਂ ਹੀ ਸਫਲ ਆ ਜੇ ਆਪਾਂ ਸੇਵਾ ਕਰਾਂਗੇ। ਬੀਬੀਓ, ਤੁਸੀਂ ਕੱਪੜੇ ਲੀੜੇ ਇਕੱਠੇ ਕਰੋ, ਕੰਬਲ ਇਕੱਠੇ ਕਰੋ ਤੇ ਉੱਥੇ ਜਾ ਕੇ ਚਾਹੇ ਆਪ ਵੰਡ ਕੇ ਆਓ, ਕਿਸੇ ਨੂੰ ਪਤਾ ਉੱਥੇ ਲੱਗੂ ਜਾ ਕੇ ਵੀ ਉਹਦੇ ਕੋਲ ਤਾਂ ਕੱਖ ਵੀ ਨਹੀਂ ਰਿਹਾ, ਉਹ ਗਰੀਬ ਨੇ। ਇਸ ਕਰਕੇ ਸਮੁੱਚੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਦਾ ਸਨਮਾਨ ਕਰ ਰਹੇ ਨੇ ਬਾਬਾ ਅਵਤਾਰ ਸਿੰਘ ਜੀ। ਬੋਲੇ ਸੋ ਨਿਹਾਲ। ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਬਾਬਾ ਦਰਸ਼ਨ ਸੰਤ ਬਾਬਾ ਦਾ, ਉਸ ਤੋਂ ਬਾਅਦ ਸੰਤ ਬਾਬਾ ਮਲਕੀਤ ਸਿੰਘ ਜੀ, ਉਹਨਾਂ ਕੀਰਤਨ ਦੀ ਹਾਜ਼ਰੀ ਕਰਨੀ ਹੈ। ਜਥੇਦਾਰ ਭੋਲਾ ਸਿੰਘ ਜੀ, ਉਹਨਾਂ ਨੇ ਉਹਦਾ ਸਤਿਕਾਰ ਆਪਣਾ ਲੈ ਲੈਣ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸੁਭਿਤ ਮਾਈ ਭਾਈ ਬੀਬੀ ਬਜ਼ੁਰਗ ਸੰਤ ਮਹਾਤਮਾ ਗੁਰੂ ਗਿਆਨੀ ਰਾਗੀ ਢਾਡੀ ਸਰਬੱਤਰ ਸੰਗਤਾਂ, ਆਓ ਆਪਣੇ ਮੁਖ ਨੂੰ ਕਰੀਏ ਪਵਿੱਤਰ, ਸਤਿਗੁਰੂ ਨੂੰ ਨਿਵਾਜੀਏ ਸੀਸ, ਆਖੋ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ, ਸਾਲਾਨਾ ਦੀਵਾਨ ਸੱਜ ਰਹੇ ਨੇ, ਜਿਹਦੇ ਵਿੱਚ ਸੰਤ ਬਾਬਾ ਕੇਸਰ ਸਿੰਘ ਜੀ ਮੁਖੀ, ਉਹਨਾਂ ਦੀ ਬਰਸੀ ਅਤੇ ਹੋਰ ਮਹਾਂਪੁਰਸ਼ਾਂ ਦੀ ਬਰਸੀ ਮਨਾ ਰਹੇ ਨੇ। ਸੰਤ ਬਾਬਾ ਨਰਾਇਣ ਸਿੰਘ ਜੀ, ਸੰਤ ਬਾਬਾ ਹਰਦੀਪ ਸਿੰਘ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸੰਗਤਾਂ ਨੂੰ ਦੂਰੋਂ ਦੂਰੋਂ ਸੱਦਿਆ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਮਹਾਨ ਬਖਸ਼ਿਸ਼ ਕੀਤੀ ਹੈ ਆਪਾਂ ਨੂੰ ਇੱਥੇ ਦਰਸ਼ਨ ਕਰਨ ਦਾ।